ਜਿਸ ਚੀਜ਼ ਦਾ ਤੁਹਾਨੂੰ ਅੱਗੇ ਇੰਤਜ਼ਾਰ ਸੀ ਤੇ ਤੁਸੀਂ ਬਾਰ-ਬਾਰ ਸਾਨੂੰ ਪੁੱਛ ਰਹੇ ਸੀਗੇ, ਉਹ ਸੀ ਕਿ ਚਣ ਕਮਾਦੀ ਜਿਹੜੀ ਆ ਜਾਂ Kaatha kamaad ਜਿਹੜਾ, ਉਹਦਾ ਤੁਸੀਂ ਬੀ ਕਦੋਂ ਵੰਡੋਗੇ?
ਕਿ ਆਪਾਂ ਕਿ ਇੱਕ ਦਿਨ ਦਾ ਪ੍ਰੋਗਰਾਮ ਰੱਖਿਆ ਹੈਗਾ ਵਾ ਵੀਹ ਫਰਵਰੀ ਦਾ ਦੋ ਹਜ਼ਾਰ ਪੱਚੀ ਦਾ ਦੋ ਹਜ਼ਾਰ ਪੱਚੀ ਦਾ।
ਓਕੇ, ਵੀਹ ਫਰਵਰੀ।
ਇਸ ਕਰਕੇ ਮੇਰੀ ਬੇਨਤੀ ਮੰਨਦਿਆਂ ਹੋਇਆਂ ਵੀਹ ਤੋਂ ਨਾ ਪਹਿਲੋਂ ਨਾ ਬਾਅਦ ਚ, ਵੀਹ ਵਾਲੇ ਦਿਨ ਸਾਰੇ ਆਣ ਕੇ ਜਿਹੜੇ ਵੀ ਆਪਾਂ ਸੱਜਣ ਹੈਗੇ ਆ ਉਹਨਾਂ ਨੂੰ ਬੇਨਤੀ ਕਰਦੇ ਆ ਵੀਹ ਵਾਲੇ ਦਿਨ ਤੇ ਹੀ ਇਹ ਬੀ ਆਣ ਕੇ ਲੈ ਜਾਣ।
ਹੂੰ
ਇਹ ਕਿ ਜਿਹੜੇ ਟੈਲੀਫੋਨ ਕਾਲ ਜਿਹੜੀਆਂ ਆ ਰਹੀਆਂ ਵਾ ਉਹ ਕਾਫੀ ਪਿਛਲੇ ਵਾਰੀ ਨਾਲੋਂ ਜ਼ਿਆਦਾ, ਦੋ ਜਾਂ ਇੱਕ ਜਾਂ ਡੇਢ ਜਿੰਨਾ ਵੀ ਦੇ ਸਕਦੇ ਆਪਾਂ ਕੋਸ਼ਿਸ਼ ਕਰਾਂਗੇ।
ਜਿਸ ਚੀਜ਼ ਦਾ ਤੁਹਾਨੂੰ ਅੱਗੇ ਇੰਤਜ਼ਾਰ ਸੀ ਤੇ ਤੁਸੀਂ ਬਾਰ-ਬਾਰ ਸਾਨੂੰ ਪੁੱਛ ਰਹੇ ਸੀਗੇ, ਉਹ ਸੀ ਕਿ ਚਣ ਕਮਾਦੀ ਜਿਹੜੀ ਆ ਜਾਂ Kaatha kamaad ਜਿਹੜਾ, ਉਹਦਾ ਤੁਸੀਂ ਬੀ ਕਦੋਂ ਵੰਡੋਗੇ? ਦੋ ਵਾਰ ਪਹਿਲਾਂ ਵੰਡਿਆ ਜਾ ਚੁੱਕਾ। ਪਿੰਡ ਮਹੇੜੂ ਦੇ ਵਿੱਚ ਪੰਜ ਅਕਤੂਬਰ ਨੂੰ ਮੇਲਾ ਲੱਗਾ ਸੀ ਦੋ ਹਜ਼ਾਰ ਚੌਵੀ ਦੇ ਵਿੱਚ, ਤੇ ਫਿਰ ਥੋੜੇ ਦਿਨਾਂ ਬਾਅਦ ਹੀ ਨਵੰਬਰ ਦੇ ਵਿੱਚ ਸਰਦਾਰ ਪੂਰਨ ਸਿੰਘ ਚੱਠਾ ਹੁਣਾਂ ਨੇ ਪਿੰਡ Dhandowal ਦੇ ਵਿੱਚ ਦੋ ਦਿਨ ਦਾ ਮੇਲਾ ਲਾਇਆ ਸੀਗਾ। ਬਿਲਕੁਲ ਫ੍ਰੀ ਆਫ ਕਾਸਟ ਇਹਨਾਂ ਦੋਹਾਂ ਥਾਵਾਂ ਦੇ ਉੱਤੇ ਇਹਨਾਂ ਨੇ ਇਹ ਗੰਨਾ ਜਿਹੜਾ ਵੰਡਿਆ ਸੀਗਾ। ਤੇ ਹੁਣ ਦੁਬਾਰਾ ਜਿਹੜੀ ਆ ਉਹਦੇ ਬਾਰੇ ਤੁਹਾਨੂੰ ਅਸੀਂ ਇੱਕ ਜ਼ਰੂਰੀ ਸੂਚਨਾ ਦੇਣੀ ਸੀ, ਕਿਉਂਕਿ ਬਹੁਤ ਲੋਕਾਂ ਦੇ ਫੋਨ ਆ ਰਹੇ ਸੀ, ਸੋ ਸਾਨੂੰ ਦੱਸਣਾ ਜ਼ਰੂਰੀ ਸੀਗਾ। ਤੇ ਸਭ ਤੋਂ ਪਹਿਲਾਂ ਸਰਦਾਰ ਪੂਰਨ ਸਿੰਘ ਚੱਠਾ ਜੀ, ਸਵਾਗਤ ਹੈ ਜੀ।
ਜੀ ਆਇਆਂ ਨੂੰ ਤੁਹਾਨੂੰ ਵੀ ਇੱਥੇ ਸਾਡੇ ਫਾਰਮ ਤੇ।
ਸਰ, ਆਪਾਂ ਪਿਛਲੀ ਵਾਰੀ ਜਦੋਂ ਗੰਨਾ ਵੰਡਿਆ, ਉਸ ਤੋਂ ਲੈ ਕੇ ਹੁਣ ਤੱਕ ਮੈਨੂੰ ਲੱਗਦਾ ਲਗਾਤਾਰ ਆਪਾਂ ਨੂੰ ਕਾਲਸ ਆ ਰਹੇ ਆ, ਇਨਕੁਆਇਰੀਜ਼ ਆ ਰਹੀਆਂ ਨੇ, ਹਨਾ ਵੀ।
ਹਾਂਜੀ, ਕੱਲ ਕੱਲ ਆ ਰਹੀਆਂ, ਹਾਂ ਕਾਫੀ ਲਾਈਨ ਵੀ ਆ ਰਿਹਾ ਬਗੈਰ ਪੁੱਛੇ ਤੋਂ, ਗੇਟ ਤੇ ਆਣ ਕੇ ਖੜੋ ਜਾਂਦੇ ਜਦੋਂ ਅਸੀਂ ਆ ਗਏ ਆ।
ਅੱਛਾ ਅੱਛਾ,
ਆਪਾਂ ਕਿਤੇ ਫੰਕਸ਼ਨ ਤੇ ਹੁੰਦੇ ਆ ਤੇ ਫਿਰ ਬੜੀ ਮੁਸ਼ਕਲ ਜੀ ਮੁਸ਼ਕਲ ਹੁੰਦੀ ਆ।
ਕਿਤੇ ਗਏ ਹੋਈਦਾ।
ਇਹ ਸੋਚ ਕੇ ਆਪਾਂ ਕਿ ਇੱਕ ਦਿਨ ਦਾ ਪ੍ਰੋਗਰਾਮ ਰੱਖਿਆ ਹੈਗਾ ਵਾ ਵੀਹ ਫਰਵਰੀ ਦਾ ਦੋ ਹਜ਼ਾਰ ਪੱਚੀ ਦਾ ਦੋ ਹਜ਼ਾਰ ਪੱਚੀ ਦਾ।
ਓਕੇ, ਵੀਹ ਫਰਵਰੀ।
ਤੇ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਵੀ ਇਸ ਤੋਂ ਅੱਗੇ ਪਿੱਛੇ ਆਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਮੇਰੀ ਫੈਮਿਲੀ ਨੇ ਇੰਗਲੈਂਡ ਤੋਂ ਆਉਣਾ, ਮੇਰੇ ਬੱਚਿਆਂ ਨੇ ਆਉਣਾ ਵਾ।
ਹੂੰ ਹੂੰ
ਇਸ ਕਰਕੇ ਮੇਰੀ ਬੇਨਤੀ ਮੰਨਦਿਆਂ ਹੋਇਆਂ ਵੀਹ ਤੋਂ ਨਾ ਪਹਿਲੋਂ ਨਾ ਬਾਅਦ ਚ, ਵੀਹ ਵਾਲੇ ਦਿਨ ਸਾਰੇ ਆਣ ਕੇ ਜਿਹੜੇ ਵੀ ਆਪਾਂ ਸੱਜਣ ਹੈਗੇ ਆ ਉਹਨਾਂ ਨੂੰ ਬੇਨਤੀ ਕਰਦੇ ਆ ਵੀਹ ਵਾਲੇ ਦਿਨ ਤੇ ਹੀ ਇਹ ਬੀ ਆਣ ਕੇ ਲੈ ਜਾਣ ਤੇ ਸਾਰਿਆਂ ਦੀ ਮਿਹਰਬਾਨੀ ਹੋਊਗੀ। ਤੇ ਟਾਈਮ ਦਾ ਬੜਾ ਕੀਮਤੀ ਹੁੰਦਾ। ਜੇ ਦੁਨੀਆ ਤੇ ਆਪਾਂ ਕਹਿੰਦੇ ਗੋਰਿਆਂ ਨੇ ਰਾਜ ਕੀਤਾ, ਉਹਨਾਂ ਨੇ ਟਾਈਮ ਦੀ ਕਦਰ ਕੀਤੀ ਆ। ਜਿਸ ਟਾਈਮ ਤੇ ਬਾਹਰਲਿਆਂ ਨੂੰ ਤੁਸੀਂ ਟਾਈਮ ਦਿਓਗੇ ਬੰਦਾ ਉਸੇ ਟਾਈਮ ਤੇ ਹੀ ਆਉਂਦਾ। ਤੇ ਜੇ ਤੁਹਾਨੂੰ ਵੀ ਟਾਈਮ ਦਿੱਤਾ ਗਿਆ ਪਲੀਜ਼ ਉਹ ਟਾਈਮ ਤੇ ਆਉਣ ਦੀ ਕੋਸ਼ਿਸ਼ ਜ਼ਰੂਰ ਕਰੋ।
ਜਿਹੜੇ ਉਸ ਟਾਈਮ ਤੇ ਨਹੀਂ ਆ ਸਕਦੇ
ਤੇ ਉਹ ਕਿਸੇ ਨਾ ਕਿਸੇ ਦੀ ਇੱਕ ਦੂਜੇ ਦੀ ਡਿਊਟੀ ਲਾ ਸਕਦੇ ਆ ਵੀ ਸਾਡੇ ਵਾਸਤੇ ਲੈ ਕੇ ਆ ਜਾਣਾ ਤਾਂ।
ਡਿਊਟੀ ਲਗਾ ਸਕਦੇ, ਮੈਂ ਵੀ ਉਹੀ ਸੋਚਦਾ ਵੀ ਹਨਾ ਵੀ ਹਾਂ ਵੀ ਤੁਸੀਂ ਵੀਹ ਫਰਵਰੀ ਦੀ ਨਾ ਕਿਸੇ ਦੀ ਡਿਊਟੀ ਲਗਾ ਦਿਓ, ਆਪਣੇ ਦੋਸਤ ਦੀ, ਕਿਸੇ ਰਿਸ਼ਤੇਦਾਰ ਦੀ, ਕਿਸੇ ਪਿੰਡ ਵਾਲੇ ਦੀ, ਤੋ ਪਲੀਜ਼ ਕੋਈ ਉਸ ਤੋਂ ਅੱਗੇ ਪਿੱਛੇ ਆਉਣ ਦੀ ਕੋਸ਼ਿਸ਼ ਨਾ ਕਰੇ।
ਹਾਂ ਹਾਂ
ਕਿ ਇਹ ਜਿਹੜਾ ਬੀਜ ਆ, ਇਹ ਆਪਣੇ ਕੋਲ ਕਿੰਨਾ ਗਾ? ਮੈਂ ਕਹਿੰਦਾ ਯਾਰ ਉਹ ਵੀ ਸਾਰਾ ਆਪਾਂ ਦੱਸ ਹੀ ਦਈਏ।
ਗੋਲਡੀ ਜੀ, ਜਿੱਦਾਂ ਪਿਛਲੀ ਵਾਰੀ ਆਪਾਂ ਤਕਰੀਬਨ ਚਾਰ ਚਾਰ ਗੰਨੇ ਦਿੱਤੇ ਸੀਗੇ, ਐ ਕਿ ਜਿਹੜੇ ਟੈਲੀਫੋਨ ਕਾਲ ਜਿਹੜੀਆਂ ਆ ਰਹੀਆਂ ਵਾ ਉਹ ਕਾਫੀ ਪਿਛਲੇ ਵਾਰੀ ਨਾਲੋਂ ਜ਼ਿਆਦੀਆਂ ਵਾ।
ਹੂੰ ਹੂੰ
ਸ਼ਾਇਦ ਐ ਕਿ ਚਾਰ ਸ਼ਾਇਦ ਨਾ ਦੇ ਸਕੀਏ। ਜੇ ਹੁਣ ਜਿੱਦਾਂ ਮੇਰਠ ਤੋਂ ਟੈਲੀਫੋਨ ਉਹ ਐ ਹੈ ਨਹੀਂ, ਤੁਹਾਨੂੰ ਮੈਂ ਕਮਾਦ ਸਾਰਾ ਦਿਖਾ ਦਿੱਤਾ, ਜਿੰਨੇ ਟੈਲੀਫੋਨ ਆਏ ਆ ਇੰਨੇ ਮੁਸ਼ਕਲ ਬਹੁਤ ਜ਼ਿਆਦਾ ਆਪਾਂ ਚਾਰ ਗੰਨੇ ਦੇਣ ਦੀ।
ਚਾਰ ਤੇ ਪੋਸੀਬਿਲਿਟੀ ਹੈ ਹੀ ਨਹੀਂ ਗੀ ਐਤਕੀ। ਹਾਂ
ਉੱਤੇ ਡਿਪੈਂਡ ਆ, ਦੋ ਜਾਂ ਇੱਕ ਜਾਂ ਡੇਢ ਜਿੰਨਾ ਵੀ ਦੇ ਸਕਦੇ ਆਪਾਂ ਕੋਸ਼ਿਸ਼ ਕਰਾਂਗੇ। ਮੈਂ ਪਹਿਲੋਂ ਵੀ ਗੋਲਡੀ ਹੁਣਾਂ ਕੋਲ ਗੱਲ ਕੀਤੀ ਸੀਗੀ, ਇਹ ਜਿਹੜਾ ਗੰਨਾ ਵਾ ਮੈਂ ਉਸ ਗੱਲ ਤੋਂ ਮੁੱਕਰਿਆ ਹੋਇਆ ਵਾਂ, ਇਹ ਗੰਨਾ ਹੋਰ ਚੀਜ਼ ਵਾਸਤੇ ਹੀ ਰੱਖਿਆ ਸੀਗਾ, ਜਿਹੜੀ ਅਸਲੀਅਤ ਵਾ। ਇਹ ਸਾਡਾ ਮਹੇੜੂ ਹੁਣਾਂ, ਦਲਬੀਰ ਸਿੰਘ ਹੁਣਾਂ, ਗੋਲਡੀ ਹੁਣਾਂ ਨਾਲ ਮੇਰਾ ਪ੍ਰੋਮਿਸ ਸੀਗਾ ਵੀ ਇਹ ਆਪਾਂ ਇੱਕ ਹੀ ਗੁੜ ਬਣਾਵਾਂਗੇ, ਗੁੜ ਬਣਾ ਕੇ ਆਪਾਂ ਇਹਦਾ ਸਵਾਦ ਦੇਖਾਂਗੇ ਵੀ ਚਿਰ ਹੋ ਗਿਆ ਉਹ ਤੁਹਾਡਾ।
ਹਾਂ ਹਾਂਜੀ
ਉਹਦੀ ਮੈਂ ਗੁਸਤਾਖੀ ਮਾਫ ਮੈਨੂੰ ਕਰਿਓ ਜ਼ਰੂਰ, ਇਹ ਉਸ ਚੀਜ਼ ਤੋਂ ਮੁੱਕਿਆ ਮੁੱਕਰਿਆ ਮੁੱਕਰਿਆ ਇਸ ਕਰਕੇ ਵੀ ਸੰਗਤ ਦੀ ਡਿਮਾਂਡ ਦੇਖ ਕੇ, ਤੇ ਮੁੱਕਰਨ ਵਿੱਚ ਵੀ ਕੁਛ ਮਕਸਦ ਭਲਾ ਹੁੰਦਾ, ਮਕਸਦ ਹੁੰਦਾ।
ਜੀ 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 ਨਹੀਂ ਕੋਈ ਗੱਲ ਨਹੀਂ, ਹਾਂ ਭਲਾ ਹੀ ਆ ਚਲੋ ਹਨਾ।
ਇਹ ਆਪਾਂ ਤੁਹਾਡੇ ਨਾਲ ਹੁਣ ਹੀ ਪ੍ਰੋਮਿਸ ਕਰਨੇ, ਅਗਲੇ ਸਾਲ ਆਪਾਂ ਜ਼ਰੂਰ ਇਹਨੂੰ ਬਣਾਵਾਂਗੇ। ਤੇ ਸੰਗਤਾਂ ਨੂੰ ਫਿਰ ਦੁਬਾਰਾ ਇਹ ਬੇਨਤੀ ਕਰਦੇ ਹਾਂ ਕਿ ਵੀ ਤੁਸੀਂ ਵੀਹ ਵਾਲੇ ਦਿਨ ਤੇ ਹੀ ਸਾਡੇ ਕੋਲ ਆਣ ਕੇ ਗੁੜ ਲਿਆ ਆਪਣੇ ਗੰਨਾ ਲਿਜਾਣ ਦੀ ਕੋਸ਼ਿਸ਼ ਕਰੀਓ।
ਅੱਜ ਜਿੱਦਾਂ ਸ਼ਾਮ ਆ ਦਸ ਤਰੀਕ ਤੇ ਅਸੀਂ ਸ਼ਾਇਦ ਗਿਆਰਾਂ ਨੂੰ ਵੀਡੀਓ ਪਾ ਦਈਏ, ਤੇ ਗਿਆਰਾਂ ਨੂੰ ਤੁਹਾਨੂੰ ਵੀਡੀਓ ਮਿਲ ਗਈ ਤੇ ਤੁਹਾਡੇ ਕੋਲ ਨੌ ਦਸ ਦਿਨ ਹੈਗੇ ਆ ਡਿਸਾਈਡ ਕਰਨ ਨੂੰ।
ਹਾਂਜੀ, ਉਹ ਨੌ ਦਾ ਦਿਨ। ਹਾਂਜੀ,
ਤੇ ਮੈਂ ਤੁਹਾਨੂੰ ਇੱਕੋ ਗੱਲ ਕਹਿਣੀ ਆ ਕਿ ਕਿਉਂਕਿ ਕਾਰਨ ਪਤਾ ਜੀ ਕੀ ਆ, ਸਾਡੇ ਕੋਲ ਦੁਨੀਆ ਇੱਕ ਤਾਂ ਸਾਡੇ ਕੋਲ ਬੇਟੈਮਾ ਬਹੁਤ ਆਉਂਦੀ ਆ।
ਹਾਂ ਹਾਂ,
ਅਸੀਂ ਹੁੰਦੇ ਆ ਬਠਿੰਡੇ ਨੂੰ ਗਏ ਤੇ ਬਠਿੰਡੇ ਦੇ ਬੰਦੇ ਆ ਕੇ ਇੱਥੇ ਖੂਹ ਮੂਹਰੇ ਖੜੇ ਹੁੰਦੇ ਆ, ਕੋਈ ਪਟਿਆਲਿਓਂ ਆਇਆ ਹੁੰਦਾ, ਕੋਈ ਫਾਜ਼ਿਲਕੇ ਤੋਂ ਆਇਆ ਹੁੰਦਾ, ਕੋਈ ਉਹ ਪਠਾਨਕੋਟ ਜਾਂ ਗੁਰਦਾਸਪੁਰ ਤੋਂ ਆਇਆ ਹੁੰਦਾ।
ਖੜੇ ਹੁੰਦਾ। ਹਾਂਜੀ ਹਾਂਜੀ ਹਾਂਜੀ, ਹੂੰ ਹੂੰ ਹੂੰ
ਐਡੀ ਦੂਰੋਂ ਜਦੋਂ ਦੁਨੀਆ ਸਰ ਸੰਗਰੂਰ ਤੋਂ ਹਨਾ, ਤੇ ਜਦੋਂ ਆਉਂਦੀ ਆ ਨਾ ਜੀ ਤੇ ਸਾਨੂੰ ਬਹੁਤ ਬੁਰਾ ਲੱਗਦਾ ਆ ਕਿ ਉਹ ਆ ਕੇ ਇੱਥੋਂ ਵਿਚਾਰਿਆਂ ਨੂੰ ਮੁੜਨਾ ਪਵੇ, ਕਿਉਂਕਿ ਇੱਥੇ ਸਰ ਹੁਣੀ ਆਲਵੇਜ਼ ਅਵੇਲੇਬਲ ਨਹੀਂ ਹੁੰਦੇ ਹੈਗੇ।
ਅਸਲ ਹਾਂਜੀ ਹਾਂਜੀ ਹਾਂਜੀ।
ਇਹੀ ਜਿਹੜੀ ਜ਼ਰੂਰੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਿਓ ਕਿ ਤੁਸੀਂ ਕਿਸੇ ਵੀ ਦੋਸਤ ਨੇ, ਭੈਣ ਭਰਾ ਨੇ ਵੀਹ ਤੋਂ ਪਹਿਲਾਂ ਨਾ ਆਇਓ ਤੇ ਵੀਹ ਤੋਂ ਬਾਅਦ ਵੀ ਨਾ ਆਇਓ। ਵੀਹ ਹੀ ਇੱਕ ਤਰੀਕ ਹੈ ਤੁਹਾਡੇ ਕੋਲ ਸਾਰਿਆਂ ਕੋਲ। ਤੇ ਦੂਸਰੀ ਗੱਲ ਕਿ ਜਿਹੜੇ ਦੂਰੋਂ ਆਉਣਗੇ, ਆ ਗੰਨਾ ਸਾਡੇ ਪਿੱਛੇ ਆ, ਅਸੀਂ ਚਾਹੁੰਦੇ ਤੇ ਇਹਦਾ ਗੁੜ ਬਣਾ ਲੈਂਦੇ ਜਾਂ ਇਹਨੂੰ ਵਰਤ ਲੈਂਦੇ। ਅਸੀਂ ਇਹਦੀ ਰਸ ਵੀ ਪੀ ਕੇ ਨਹੀਂ ਦੇਖੀ ਦੋਸਤੋ, ਇਹ ਯਾਦ ਰੱਖਿਓ, ਅਸੀਂ ਨਹੀਂ ਇਹਦੀ ਰਸ ਪੀਤੀ ਹੈਗੀ।
ਸਾਡੇ ਵੇਲਣੇ ਬਣੇ ਬਣਾਏ ਰਹਿ ਗਏ ਜੀ, ਮੈਂ ਤੁਹਾਨੂੰ ਦਿਖਾਉਂਦਾ।
ਹੋਰ ਦੱਸੋ ਤੁਸੀਂ, ਇਹਦੇ ਲਈ ਸਪੈਸ਼ਲ ਫਿਰੇ ਆ ਇਸ ਵੇਲਣੇ ਲਈ ਦੂਰ ਦੂਰ।
ਦੂਰ ਤਾਂ ਇਹ ਲੈ ਕੇ ਆਂਦਾ, ਬਣਾਇਆ ਪਿਆ, ਸਾਰਾ ਕੁਝ ਤਿਆਰ ਆ।
ਹਾਂ ਯਾ
ਪਰ ਜੇ ਤੁਸੀਂ ਇੱਕ ਅੱਖ ਦੀ ਗਰੋਥ ਕਰੋ, ਜਿੱਦਾਂ ਆਪਾਂ ਨਵੰਬਰ ਵਿੱਚ ਹੀ, ਮੈਂ ਜਿਹਾ ਦਿਖਾ ਦਈਓ ਮਾੜਾ ਜਿਹਾ, ਨਵੰਬਰ ਵਿੱਚੋਂ ਆਪਾਂ ਇਹ ਕੱਟਿਆ ਸੀਗਾ, ਨਵੰਬਰ ਵਿੱਚੋਂ ਤੁਸੀਂ ਆਪ ਗਰੋਥ ਦੇਖ ਲਓ ਇਹਦੀ ਕਿੰਨੀ ਗਰੋਥ ਆ, ਕਿੰਨੇ ਪੋਏ ਨਿਕਲਦੇ ਆ।
ਹਾਂ, ਪਹਿਲਾਂ ਤਾਂ ਆਹ ਮੋਢਾ ਦਿਖਾ ਦਿਓ। ਯਾ
ਤੇ ਜੇ ਤੁਹਾਨੂੰ ਇੱਕ ਇੱਕ ਦੋ ਦੋ ਅੱਖਾਂ ਵੀ ਮਿਲਦੀਆਂ, ਦਸ ਦਸ ਵੀਹ ਵੀ ਮਿਲਦੀਆਂ, ਉਹਦੀ ਗਰੋਥ ਦੇਖ ਲਓ ਕਿੰਨੀ ਹੁੰਦੀ ਆ।
ਆ ਵੀ ਦਿਖਾ ਦਿਓ।
ਤੇ ਵੀ ਇਹ ਨਾ ਕਹੀਓ ਵੀ ਸਾਡੇ ਕੋਲ ਅੱਖਾਂ ਥੋੜੀਆਂ, ਤੇ ਜੇ ਮੈਂ ਬਣਾਇਆ, ਮੈਂ ਸੋਲਾਂ ਅੱਖਾਂ ਤੋਂ ਬਣਾਇਆ ਵਾ।
ਹਾਂ, ਆਹ ਦੇਖ ਲਓ, ਅੱਧਾ ਕੁ ਗੰਨਾ ਕਹਿ ਲਓ।
ਅੱਧਾ ਕੁ ਗੰਨਾ ਲਾ ਲਓ, ਆਪਾਂ ਪੂਰੀਆਂ ਗਿਣੀਆਂ ਵੀਹ ਪੱਚੀ ਅੱਖਾਂ ਆਮ ਛੋਟੇ ਜਿਹਾ ਗੰਨੇ ਤੇ ਆਪਾਂ ਨੂੰ ਦਿਸ ਪਈਆਂ ਸੀਗੀਆਂ।
ਹਾਂ, ਪ੍ਰੋਪਰ ਗੰਨਾ ਜਿਹੜਾ ਆ ਉਹ ਤਕਰੀਬਨ ਲਾਲ ਹੋ ਚੁੱਕਾ ਆ। ਆਹ ਦੇਖੋ ਜੀ, ਕਈ ਦੋਸਤ ਕਹਿੰਦੇ ਸੀਗੇ ਵੀ ਲਾਲ ਨਿਗਾ ਜਾਂ ਇਦਾਂ ਆ, ਤੇ ਆਹ ਤੁਸੀਂ ਦੇਖ ਲਓ ਵੀ ਗੰਨਾ ਲਾਲ ਹੋ ਚੁੱਕਾ ਆ, ਠੀਕ ਆ। ਤੇ ਫੱਗਣ ਮਹੀਨਾ ਚੜਨ ਲੱਗਾ ਆ, ਤੇ ਇਹ ਫੱਗਣ 'ਚ ਹੀ ਇਹ ਲੱਗਣਾ ਆ ਜੀ।
ਤੇ ਫੱਗਣ ਵਿੱਚ ਹੀ ਲੱਗਦਾ ਸਰ ਜੀ, ਵਧੀਆ ਟਾਈਮ ਇਹਦਾ ਫੱਗਣ ਦਾ ਹੀ ਆ,
ਨਾ ਤਾਂ ਇਹਨੂੰ ਸਪਰੇਅ ਕੋਈ ਕਰਨੀ ਪੈਣੀ ਆ, ਤੁਹਾਨੂੰ ਹੁਣੇ ਦੱਸ ਦਈਏ, ਨਾ ਇਹਨੂੰ ਕੋਈ ਤੁਹਾਨੂੰ ਖਾਦ ਖੂਦ ਸੁੱਟਣ ਦੀ ਲੋੜ ਆ, ਮੁੱਠਾਂ ਭਰ ਕੇ ਬੋਰੇ ਭਰ ਕੇ ਤੁਸੀਂ ਕੁਛ ਨਹੀਂ ਪਾਉਣਾ। ਬੀਜਣ ਤੋਂ ਪਹਿਲਾਂ ਜਿਹੜੇ ਸਾਡੇ ਤੋਂ ਗੰਨਾ ਲੈਣਾ ਚਾਹੁੰਦੇ ਉਹ ਆਪਣੀ ਥਾਂ ਮਰਲਾ ਖੰਡ ਜਾਂ ਐਵੇਂ ਦੋ ਕਿਆਰੀਆਂ ਬਣਾ ਲਓ, ਇਦਾਂ ਵੱਟ ਬਣਾ ਲਓ ਚਾਰ ਚਾਰ ਫੁੱਟ ਤੇ ਆ ਇਸ ਤਰ੍ਹਾਂ ਨਾਲ ਜੀ, ਠੀਕ ਆ। ਵੱਡੀ ਵੱਟ ਬਣਾ ਲਿਓ ਚੌੜੀ, ਤੇ ਉਹ ਸੋਹਣੀ ਵੱਟ ਬਣਾ ਕੇ ਇਹਦਾ ਚਾਰ ਚਾਰ ਦੀ ਵਿੱਥ ਤੇ ਬਣਾ ਲਿਓ। ਇੱਕ ਗੰਨੇ ਦੀ ਇੱਕ ਅੱਖ ਦੀ ਦੂਸਰੀ ਅੱਖ ਤੋਂ ਦੂਰੀ ਜਿਹੜੀ ਆ ਉਹ ਘੱਟੋ ਘੱਟ ਸਾਡੇ ਹਿਸਾਬ ਨਾਲ ਦੋ ਤੋਂ ਢਾਈ ਫੁੱਟ ਰੱਖਿਓ, ਪਰ ਮੈਂ ਕਹਿੰਦਾ ਭਾਵੇਂ ਤਿੰਨ ਵੀ ਰੱਖ ਲਓ ਤਾਂ ਕੁਛ ਨਹੀਂ ਲੱਗਾ, ਓਨਾ ਹੀ ਓਨਾ ਹੀ ਤੁਹਾਡਾ ਜਾੜਾ ਵਧੀਆ ਵੱਜਣਾ ਆ ਜਿੰਨੀ ਤੁਸੀਂ ਦੂਰੀ ਤੇ ਇਹਨਾਂ ਨੂੰ ਰੱਖਣਾ ਆ।
ਤੇ ਕੋਈ ਨੁਕਸਾਨ ਨਹੀਂ ਹੋਣਾ। ਹਾਂਜੀ, ਉਹਦਾ ਫਾਇਦਾ ਹੀ ਉਹਨਾਂ ਹੀ ਆ, ਉਹ ਜ਼ਿਆਦਾ ਜ਼ਿਆਦਾ ਵਧੀਆ। ਹਾਂਜੀ ਹਾਂਜੀ ਹਾਂਜੀ।
ਹਾਂ
ਹਾਂ, ਆਹ ਇੱਕ ਅੱਖ ਦੇ ਆਹ ਆਹ ਥੱਬੀ ਆਹ ਆਹ ਇੱਕ ਅੱਖ ਦਾ ਵਾ ਹੈ ਵੀ ਜੇ ਕਹੋ ਵੀ ਇੱਕ ਦੇ ਆਪਾਂ ਇਹਦੇ ਗੰਨੇ ਹੀ ਗਿਣਦੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ, ਪੱਚੀ ਗੰਨੇ ਆ ਇਹਦੇ ਵਿੱਚ।
ਹਾਂ, ਇੱਕ ਅੱਖ ਦੀ ਆ ਜੀ, ਚੌਵੀ ਪੱਚੀ ਆਰਾਮ ਨਾਲ ਇੱਕ ਅੱਖ ਚੋਂ ਨਿਕਲੇ ਆ।
ਆ ਇੱਕ ਅੱਖ ਚੋਂ ਪੱਚੀ ਗੰਨੇ ਆ ਇਹ।
ਤੋ ਚਲੋ ਜੇ ਤੁਹਾਡੇ ਕੋਲ ਦਸ ਅੱਖਾਂ ਵੀ ਹੋਣ ਤਾਂ ਤੁਹਾਡੇ ਕੋਲ ਢਾਈ ਸੌ ਗੰਨਾ ਤਿਆਰ ਆ, ਦੋ ਸੌ ਵੀ ਹੋ ਜਵੇ ਤਾਂ ਦੋ ਸੌ ਦੇ ਨਾਲ ਤਾਂ ਮੇਰੇ ਖਿਆਲ ਨਾਲ ਤੁਸੀਂ ਕਨਾਲ ਲਾ ਲਓਗੇ ਥਾਂ, ਹਨਾ।
ਹਾਂਜੀ ਹਾਂਜੀ, ਤਿਆਰ ਆ। ਹਾਂਜੀ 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 ਹਾਂਜੀ
ਤੇ ਅਗਲੇ ਸਾਲ ਕਨਾਲ ਵਿੱਚ ਇੰਨਾ ਥਾਂ ਤੁਹਾਡਾ ਤਿਆਰ ਹੋ ਜਾਣਾ ਕਿ ਤੁਸੀਂ ਭਾਵੇਂ ਮੇਰੇ ਖਿਆਲ ਨਾਲ ਖੱਤਾ ਲਾ ਲਓ ਤੇ ਦੋ ਖੱਤੇ ਲਾ ਲਓ, ਹਨਾ।
ਕਿ ਖੱਤਾ ਲਾ ਸਕਦੇ। ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਸਾਡੀ ਜ਼ਰੂਰੀ ਬੇਨਤੀ ਆ, ਕੋਈ ਵੀ ਬੰਦਾ ਇਹ ਨਾ ਸੋਚ ਕੇ ਆਵੇ, ਹੁਣੇ ਹੀ ਹੱਥ ਜੋੜ ਮਾਫੀ ਮੰਗ ਲਈਏ ਕਿ ਤੁਸੀਂ ਇਹ ਸੋਚੋ ਵੀ ਯਾਰ ਇਹਨਾਂ ਕੋਲ ਹੈਗਾ ਹੀ ਆ, ਹਨਾ। ਜਾਂ ਤੁਸੀਂ ਥੋੜਾ ਕਈ ਲੋਕ ਕੋਸ਼ਿਸ਼ ਕਰਦੇ ਆ ਵੀ ਕੋਈ ਸਿਫਾਰਿਸ਼ ਕਰਨ ਦੀ ਜਾਂ ਇਦਾਂ। ਭਾਜੀ ਜੇ ਇਹ ਕੰਮ ਅਸੀਂ ਕਰਨਾ ਹੁੰਦਾ ਤੇ ਅਸੀਂ ਇਸ ਗੰਨੇ ਸਾਰੇ ਨੂੰ ਵਰਤਿਆ ਹੋਣਾ ਸੀ, ਤੇ ਅਸੀਂ ਵਰਤ ਕੇ ਇਹਨੂੰ ਖਾ ਪੀ ਕੇ ਮਤਲਬ ਅਸੀਂ ਨਾ ਫ੍ਰੀ ਸੀਗੇ, ਅਸੀਂ ਸਭ ਨੂੰ ਨਾ ਕਰ ਸਕਦੇ ਸੀਗੇ, ਪਰ ਅਸੀਂ ਆਪ ਇਹਨੂੰ ਵਰਤਣਾ ਵੀ ਜਿਹੜਾ ਸੀਗਾ ਉਹ ਛੱਡ ਦਿੱਤਾ। ਅਸੀਂ ਕਿਹਾ ਵੀ ਆਪਾਂ ਆਪਾਂ ਗੁੜ ਨਹੀਂ ਬਣਾਉਂਦੇ, ਆਪਾਂ ਰਸ, ਅਸੀਂ ਇਹਦੀ ਇੱਕ ਵੀ ਗੰਨੇ ਦੀ, ਮੈਂ ਮਤਲਬ ਕਹਿ ਲਓ ਵੀ ਮੈਂ ਖੁਦ ਇਹਦੀ ਰਸ ਨਹੀਂ ਪੀ ਸਕਿਆ, ਇਹਦੀ ਇੱਕ ਗੰਨੇ ਦੀ ਵੀ ਕੱਢ ਕੇ ਅਸੀਂ ਉਹ ਵੀ ਛੱਡੀ ਆ। ਉਹ ਸਿਰਫ ਉਹਦੀ ਭਾਵਨਾ ਇਹੀ ਸੀ ਕਿ ਇਹ ਵੱਧ ਤੋਂ ਵੱਧ ਫੈਲੇ। ਸਰ ਹੁਣੀ ਕਹਿੰਦੇ ਵੀ ਜੇ ਆਪਾਂ ਵਰਤ ਲੈਂਦੇ ਤਾਂ ਇਹ ਉਹ ਆਪਾਂ ਆਹ ਪੰਜ ਸੱਤ ਮਿੱਤਰਾਂ ਤੱਕ ਰਹਿ ਜਾਣੀ ਸੀ, ਤੇ ਪਰ ਹੁਣ ਇਹ ਜੇ ਗੰਨਾ ਦੇ ਦਈਏ ਤੇ ਤੁਹਾਡੇ ਕੋਲ ਪਹੁੰਚ ਜਾਊਗਾ, ਹਨਾ। ਕਿਉਂਕਿ ਸਿਆਲਾਂ ਦਾ ਗੰਨਾ ਜਿਹੜਾ ਸੀਗਾ ਉਹ ਕਈ ਲੋਕਾਂ ਨੇ ਇਹ ਵੀ ਕਿਹਾ ਵੀ ਘੱਟ ਹੋਇਆ ਆ, ਹਨਾ। ਤੇ ਇੱਕ ਚੀਜ਼ ਹੋਰ ਸਾਡੀ ਇੱਕ, ਜਿਹੜੇ ਲੋਕ ਪਹਿਲਾਂ ਗੰਨਾ ਲਿਜਾ ਚੁੱਕੇ, ਹੱਥ ਬੰਨ ਬੇਨਤੀ ਆ, ਮੇਰਾ ਖਿਆਲ ਆ ਉਹ ਉਹ
ਹਾਂ, ਉਹਨਾਂ ਵਿੱਚੋਂ ਵੀ ਕਈ ਫੋਨ ਆਏ ਜਿੱਦਾਂ ਵੀ ਸਾਨੂੰ ਹੋਰ ਮਿਲ ਜੂਗਾ, ਦੋਵਾਂ ਥਾਵਾਂ ਤੋਂ ਲੈ ਜਾਂਦੇ ਆ ਨਾ।
ਪਰ ਉਹ ਨਾ ਮਤਲਬ ਉਹ ਕਿਸੇ ਹੋਰ ਨੂੰ, ਹਨਾ।
ਜੇ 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 ਪੰਜ ਸੱਤ ਅੱਖਾਂ ਜੇ ਕੋ ਹਰੀਆਂ ਹੋ ਗਈਆਂ ਵਾ ਤੇ ਉਹ ਪਲੀਜ਼ ਉਹਨਾਂ ਕੋਲ ਬਹੁਤ ਅਗਲੇ ਸਾਲ ਨੂੰ ਬਥੇਰਾ ਹੋ ਜਾਣਾ।
ਹਾਂ, ਉਹ ਬਹੁਤ ਆ ਉਹਨਾਂ ਕੋਲ। PR Panjab ਤੇ ਹੀ ਆਪਾਂ ਇਸ ਗੰਨੇ ਨੂੰ ਇੱਕ ਤਰ੍ਹਾਂ ਕਹਿ ਲਓ ਵੀ ਸਾਨੂੰ ਇਹ ਗੰਨਾ ਕਿਸੇ ਨੇ ਵਿਖਾ ਲਿਆ ਸੀ, ਪਰ ਜਿਨ੍ਹਾਂ ਨੇ ਵਿਖਾ ਲਿਆ ਜਾਂ ਕਹਿ ਲਓ ਵੀ ਜਿਨ੍ਹਾਂ ਨੇ ਸਾਡੇ ਨਾਲ ਇਹ ਮੁੱਦੇ ਤੇ ਗੱਲ ਕੀਤੀ, ਉਹਨਾਂ ਨੇ ਅਸਮਰੱਥਾ ਜ਼ਾਹਰ ਕੀਤੀ ਸੀ ਕਿ ਉਹਨਾਂ ਕੋਲ ਇਹ ਗੰਨਾ ਹੈਗਾ, ਉਹ ਬੀ ਨਹੀਂ ਸੀ ਦੇ ਸਕਦੇ, ਜਾਂ ਪਤਾ ਨਹੀਂ ਉਹਨਾਂ ਨੇ ਕਿਉਂ ਨਹੀਂ ਦਿੱਤਾ, ਇਹ ਉਹ ਜਾਣਦੇ ਨੇ, ਆਪਾਂ ਕਿਸੇ ਨੂੰ ਬਲੇਮ ਨਹੀਂ ਕਰਦੇ, ਹਨਾ। ਤੇ ਪਰ ਕਿੱਦਾਂ ਕਹਿੰਦੇ ਹੁੰਦੇ ਵੀ ਗੁਰੂ ਸਾਹਿਬ ਆਪ ਰਾਹ ਦਿਖਾਉਂਦੇ ਆ, ਹਨਾ। ਸਾਨੂੰ ਗੰਨਾ ਤਾਂ ਦਿਸ ਪਿਆ, ਪਰ ਸਾਡੇ ਕੋਲ ਉਹਦਾ ਬੀ ਹੈ ਨਹੀਂ ਸੀ। ਫਿਰ ਮਾਲਕ ਨੇ ਉਹ ਰਾਹ ਦਿਖਾਇਆ। ਸਭ ਤੋਂ ਪਹਿਲਾਂ ਸਰਦਾਰ Dalbir Singh maheru ਹੁਣਾਂ ਨਾਲ ਮੁਲਾਕਾਤ ਹੁੰਦੀ ਹੈ, ਫਿਰ ਉਹਨਾਂ ਨੇ ਇਹਨੂੰ ਵੰਡਣਾ ਸ਼ੁਰੂ ਕੀਤਾ। ਆਪਾਂ ਇੱਕ ਪਬਲਿਕ ਅਨਾਉਂਸਮੈਂਟ ਕਰਦੇ ਹਾਂ ਤੇ ਤਿੰਨ ਹਜ਼ਾਰ ਬੰਦਾ ਪੰਜ ਅਕਤੂਬਰ ਨੂੰ ਉੱਥੋਂ ਗੰਨਾ ਲੈ ਕੇ ਗਿਆ ਸੀ, ਤਿੰਨ ਹਜ਼ਾਰ ਤੋਂ ਪਲੱਸ ਸੀ।
ਉੱਥੋਂ ਲਿਜਾ ਚੁੱਕਾ। ਹੂੰ
then ਉਹਨਾਂ ਵਾਲੀ ਵੀਡੀਓ ਦੇਖ ਕੇ ਸਰਦਾਰ ਪੂਰਨ ਸਿੰਘ ਚੱਠਾ ਹੁਣੀ ਮੈਨੂੰ ਫੋਨ ਕਰਿਆ, ਇਹਨਾਂ ਨੇ ਸਾਨੂੰ ਇੱਥੇ ਬੁਲਾਇਆ, ਅਸੀਂ ਫਸਟ ਟਾਈਮ ਮਿਲਦੇ ਹਾਂ, ਮੈਨੂੰ ਇਹਨਾਂ ਨੇ ਆਹ ਹੀ ਦਿਖਾ ਲਿਆ, ਕਹਿੰਦੇ ਵੀ ਆਪਾਂ ਇਹ ਵੰਡਦੇ ਹਾਂ, ਆਪਾਂ ਸੇਮ ਮੇਲਾ ਲਾਵਾਂਗੇ। ਪਰ ਇਹਨਾਂ ਨੇ ਦੋ ਦਿਨ ਮੇਲਾ ਲਾਇਆ ਨਵੰਬਰ ਮਹੀਨੇ, ਮੇਰੇ ਖਿਆਲ ਨਾਲ ਦਸ ਗਿਆਰਾਂ ਦਾ ਸੀਗਾ, ਦਸ ਗਿਆਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਉਹ ਮੇਲਾ ਲੱਗਦਾ।
ਦਸ ਦਸ ਤੇ ਗਿਆਰਾਂ ਦਾ। ਹਾਂਜੀ
ਤੇ ਪਰ ਬਹੁਤ ਸਾਰੇ ਲੋਕ ਰਹਿ ਜਾਂਦੇ ਆ, ਜਿਹੜੇ ਰਹਿ ਗਏ ਹੁਣ ਅਸੀਂ ਉਹਨਾਂ ਨੂੰ ਦੁਬਾਰਾ ਇੱਕ ਕਾਲ ਦਿੱਤੀ ਆ। ਅਸੀਂ ਕਾਲ ਦੇਣਾ ਨਹੀਂ ਸੀਗੀ ਕਿਸੇ ਨੂੰ ਵੀ, ਪਰ ਇਹਨਾਂ ਨੇ ਸਲਾਹ ਕੀਤੀ, ਇਹ ਕਹਿੰਦੇ ਆਪਾਂ ਦੇ ਦਿੰਦੇ ਆ, ਤੇ ਅਸੀਂ ਇਹ ਕਾਲ ਜਿਹੜੀ ਆ ਤੁਹਾਨੂੰ ਦੇ ਰਹੇ ਆ। ਪਰ ਇੱਕੋ ਹੀ ਗੱਲ ਜਿਹੜੀ ਜ਼ਰੂਰੀ ਆ, ਵੈਸੇ ਇੱਕ ਨਹੀਂ ਦੋ ਗੱਲਾਂ ਜ਼ਰੂਰੀ ਨੇ। ਕੋਈ ਇਹ ਨਾ ਸੋਚ ਕੇ ਆਇਓ ਵੀ ਸਾਨੂੰ ਸ਼ਾਇਦ ਪਿਛਲੀ ਵਾਰ ਵਾਂਗੂ ਚਾਰ ਚਾਰ ਪੰਜ ਪੰਜ ਗੰਨੇ ਦੇ ਦੇਣਗੇ।
ਹਾਂ ਹਾਂ, ਚਾਰ ਚਾਰ ਪੰਜ ਗੰਨੇ। ਹੂੰ ਹੂੰ
ਸ਼ਾਇਦ ਐਤਕੀ ਇੱਕ ਗੰਨਾ ਜਿੰਨੀ ਡਿਮਾਂਡ ਆ, ਸ਼ਾਇਦ ਇੱਕ ਗੰਨਾ ਦੇ ਸਕਦੇ ਆ।
ਇੱਕ ਇੱਕ ਤਾਂ ਮਿਲ ਸਕੇ।
ਦੋ ਗੰਨੇ ਦੇਣੇ ਵੀ ਇਸ ਲਈ ਔਖੇ, ਕਿਉਂਕਿ ਪ੍ਰੋਬਲਮ ਇਹ ਆ ਕਿ ਸਾਨੂੰ ਪਤਾ ਨਹੀਂ ਲੋਕ ਕਿੰਨੇ ਕੁ ਆ ਜਾਣੇ ਆ। ਤੁਹਾਨੂੰ ਹੁਣੇ ਵਾਅਦਾ ਕਰ ਦਈਏ ਦੋ ਦੋ ਦੇਵਾਂਗੇ, ਮੁੜ ਲੋਕ ਉੱਥੇ ਖੜੇ ਹੋਣ ਤੇ ਸਾਡੇ ਕੋਲ ਗੰਨਾ ਹੋਵੇ ਨਾ।
ਆ ਦੋ ਦੋ। ਹਾਂ
ਇੱਕ ਮੈਂਟਲੀ ਇਸ ਗੱਲ ਲਈ ਪ੍ਰਿਪੇਅਰ ਹੋ ਕੇ ਆਇਓ ਵੀ ਬਾਅਦ ਚ ਤੁਸੀਂ
ਹਾਂ, ਤਕਰੀਬਨ ਹਰੇਕ ਨੂੰ ਪ੍ਰਸ਼ਾਦ ਦੇ ਤੌਰ ਤੇ ਗੰਨਾ ਮਿਲ ਜਾਵੇ, ਇਹ ਸਮਝੋ ਵੀ ਪ੍ਰਸ਼ਾਦ ਹੀ ਆ ਕਿਸਮ ਦਾ।
ਗੰਨਾ ਮਿਲ ਜਵੇ, ਬਸ ਪ੍ਰਸ਼ਾਦ ਹੀ ਆ।
ਵੀ ਜਿਹੜਾ ਤੁਸੀਂ ਅੱਗੇ ਗੱਲ ਕੀਤੀ, ਆਪਾਂ ਜੰਮਣ ਦੇ ਸਕਦੇ ਹਾਂ, ਦਹੀਂ ਨਹੀਂ ਦੇ ਸਕਦੇ, ਤੇ ਜੰਮਣ ਤੁਸੀਂ ਤੁਹਾਨੂੰ ਜ਼ਰੂਰ ਦਿੱਤਾ ਜਾਊਗਾ।
ਹਾਂ, ਦਹੀਂ ਸਾਡੇ ਕੋਲ ਹੈ ਨਹੀਂ,
ਤੇ ਅਗਲੇ ਸਾਲ ਵਾਸਤੇ ਆਪਦਾ ਤਿਆਰ ਕਰੋ, ਤੇ ਜੇ ਹੋ ਸਕੇ ਜਿਹੜਾ ਤੁਹਾਡੇ ਕੋਈ ਆਂਢ ਗੁਆਂਢ ਕੋਈ ਸ਼ੌਕੀਨ ਬੰਦਾ ਵਾ, ਉਹਨੂੰ ਵੀ ਜ਼ਰੂਰ ਸ਼ੇਅਰ ਕਰਨ ਦੀ ਕੋਸ਼ਿਸ਼ ਕਰੋ।
ਤਿਆਰ ਕਰੋ। ਹਾਂ, ਇਹਦਾ ਝਾੜ ਵੀ ਨਾ ਪੁੱਛਿਓ।
ਝਾੜ ਦਾ ਵੀ ਨਹੀਂ ਦੱਸ ਸਕਦੇ ਆਪਾਂ ਹਨਾ ਵੀ ਕਿੰਨਾ ਨਿਕਲਣਾ ਵਾ ਨਾ, ਤੇ ਇਹ ਤਾਂ ਸਿਰਫ ਇੱਕ ਸੋਨੇ ਦਾ ਤੇ ਲੋਹੇ ਦਾ ਫਰਕ ਆਪ ਗਿਣ ਲਿਓ।
ਦੇਖੋ ਜੀ, ਚਾਰ ਪੰਜ ਗੰਨੇ ਲੱਗਣਗੇ ਤਾਂ ਇੱਕ ਗਲਾਸ ਨਿਕਲਦਾ ਆ, ਹਨਾ, ਚਾਰ ਪੰਜ ਗੰਨੇ ਲੱਗਦੇ ਆ।
ਆਹ ਹਾਂ ਨਿਕਲਦਾ। ਹਾਂਜੀ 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 ਹਾਂਜੀ
ਹੁਣ ਤੁਸੀਂ ਸੋਚ ਲਓ ਵੀ ਕਿੰਨਾ ਕੁ ਝਾੜ ਆ ਤੇ ਕੀ ਆ।
ਝਾੜ ਕਿੰਨਾ ਹੋਵੇ।
ਇਹ ਤਾਂ ਸਿਹਤ ਦੀ ਗੱਲ ਆ।
ਹਾਂਜੀ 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 ਹਾਂਜੀ।
ਸਾਡਾ ਮਕਸਦ ਜਿਹੜਾ ਹੈਗਾ ਉਹ ਇੱਕ ਜਾਗਰੂਕਤਾ ਫੈਲਾਉਣੀ ਆ। ਸਾਡਾ ਮਕਸਦ ਇਹ ਨਹੀਂ ਹੈਗਾ ਕਿ ਆਪਾਂ ਇਹ 'ਚੋਂ ਚਾਹੁੰਦੇ ਤਾਂ ਆਪਾਂ ਪੈਸੇ ਵੀ ਕਮਾ ਸਕਦੇ ਸੀ, ਪਰ ਉਹਨੂੰ ਫ੍ਰੀ ਆਫ ਕਾਸਟ ਵੰਡਣ ਦਾ ਨਾ ਤਾਂ ਆਪਾਂ ਕੋਈ ਇਲੈਕਸ਼ਨ ਲੜਨੀ, ਨਾ ਆਪਣਾ ਕੋਈ ਗਰੁੱਪ ਹੈਗਾ, ਇੱਕ ਤਾਂ ਸੇਵਾ ਦੀ ਗੱਲ ਆ। ਸੋ ਉਹਦੇ ਲਈ ਤੁਸੀਂ PR Panjab ਨੂੰ ਜਿੱਦਾਂ ਆਪਾਂ ਨੂੰ ਡਿਊਟੀ ਤੁਸੀਂ ਲਾਈ ਵੀ ਲੱਭੋ, ਤੇ ਆਪਾਂ ਦੋਸਤਾਂ ਦੇ ਕਹਿਣ ਤੇ ਵੀ ਲੱਭਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਕੋਲੋਂ ਮਿਲਿਆ ਉਹਨਾਂ ਨੂੰ ਹੱਥ ਜੋੜ ਬੇਨਤੀ ਕੀਤੀ, ਅਗਲੇ ਕਹਿੰਦੇ ਜੀ ਕੋਈ ਗੱਲ ਨਹੀਂ, ਆਪਾਂ ਬੀਜ ਵੰਡਾਂਗੇ, ਹਨਾ, ਆਪਾਂ ਤਾਂ ਇੰਨਾ ਕਰ ਸਕਦੇ ਸੀ
ਜੇ ਜਿਸ ਤਰ੍ਹਾਂ ਕਿ PR Panjab ਗੋਲਡੀ ਹੁਣੇ ਕਿ ਮੇਰੇ ਇੱਕ ਬੱਚੇ ਦੀ ਤਰ੍ਹਾਂ ਹੀ ਆ, ਮੈਂ ਇਹਨਾਂ ਦਾ ਮੈਂ ਆਪਦੇ ਬੇਟੇ ਨਾਲੋਂ ਵੀ ਜ਼ਿਆਦਾ ਇਹਨਾਂ ਦਾ ਸਤਿਕਾਰ ਕਰਦਾ ਵਾਂ ਕਿ ਇਸ ਖੇਤੀਬਾੜੀ ਦੇ ਨਾਲ ਸਹਾਇਕ ਧੰਦਿਆਂ ਵਾਸਤੇ ਜੇ ਉਹ ਬਲੋਕ ਬਣਾਉਂਦੇ ਆ, ਇਸ PR Panjab ਨੂੰ ਸਬਸਕ੍ਰਾਈਬ ਕਰੀਏ ਤਾਂ ਜੋ ਕਿ ਜਾਗਰਤ ਹੋ ਸਕੇ, ਇੱਕ ਦੂਜੇ ਨੂੰ ਪਤਾ ਲੱਗ ਸਕੇ।
ਜੀ।
ਜੇਕਰ PR Panjab ਤੇ ਵੀਡੀਓ ਨਾ ਚੜੀਆਂ ਹੁੰਦੀਆਂ, ਮਹੇੜੂ ਸਾਹਿਬ ਵਾਲੀ ਵੀਡੀਓ ਨਾ ਚੜੀ ਹੁੰਦੀ, ਤੇ ਪਤਾ ਮੈਨੂੰ ਵੀ ਨਹੀਂ ਸੀ ਲੱਗਣਾ। ਇਹ ਮੇਰੇ ਕੋਲ ਨੱਪੇ ਦਾ ਨੱਪਿਆ ਹੀ ਰਹਿ ਜਾਣਾ ਸੀਗਾ। ਵੀ ਮੇਰੇ ਕੋਲ ਲਗਾਏ ਆ ਯੂਪੀ 'ਚ ਚਾਰ ਸਾਲ ਪਹਿਲਾਂ ਵੀ ਮੇਰੇ ਕੋਲ ਲਗਾਏ ਆ, ਪਰ ਉਹਨਾਂ ਨੇ ਖਰਾਬ ਕਰ ਲਿਆ ਕਈਆਂ ਨੇ। ਜੇ ਕਿਸੇ ਨੇ ਲਿਜਾਣਾ, ਪਲੀਜ਼ ਇਹਨੂੰ ਖਰਾਬ ਨਾ ਕਰਿਓ, ਇਹਨੂੰ ਲਾ ਕੇ ਡਿਵੈਲਪਮੈਂਟ ਕਰਿਓ। ਤੇ ਅਤੇ ਜੋ ਗੋਲਡੀ ਜੋ ਸੇਵਾ ਕਰ ਰਹੇ ਆਪਣੀ ਕਮਿਊਨਿਟੀ ਵਾਸਤੇ, ਆਪਣੇ ਸਮਾਜ ਵਾਸਤੇ, ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਈਏ ਤਾਂ ਜੋ ਕਿ ਇਸ ਚੈਨਲ ਨੂੰ ਬੜੇ ਧੂਮ-ਧਾਮ ਦੇ ਨਾਲ ਇਹ ਕਹਿੰਦਾ ਦਿਨ ਰਾਤ ਰਾਤ ਦਿਨ ਦੁੱਗਣੀ ਰਾਤ ਚੌਗੁਣੀ ਇਸੇ ਤਰ੍ਹਾਂ ਤਰੱਕੀ ਕਰਦਾ ਰਹੇ। ਇਹਨਾਂ ਦਾ ਆਪਾਂ ਗਰੁੱਪ ਦਾ ਵੱਧ ਤੋਂ ਵੱਧ ਸਹਿਯੋਗ ਦਈਏ।
ਤੇ ਜੁੜੇ ਰਹੋ PR Panjab ਨਾਲ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬਾਕੀ ਇਹਦੇ ਇੰਸਟਾਗ੍ਰਾਮ ਤੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ, ਤੇ ਆਪਾਂ ਫੇਰ ਹੀ ਮਾੜਾ ਮੋਟਾ ਕੁਝ ਤੁਹਾਡੇ ਲਈ ਕਰ ਸਕਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਤੇ ਧੰਨਵਾਦ ਸਰ, ਤੁਸੀਂ ਚੈਨਲ ਚੈਨਲ ਤੁਹਾਡਾ ਹੀ ਆ ਜੀ, ਚੈਨਲ ਤੁਹਾਡਾ ਹੀ ਆ, ਆਪਾਂ ਤਾਂ ਸੇਵਾਦਾਰ ਆ
ਤਾਂ ਮਹਾਰਾਜ ਧੰਨ ਜੀ ਆਇਆਂ, ਤੁਹਾਡਾ ਧੰਨਵਾਦ ਤੁਹਾਡਾ, ਤੁਸੀਂ ਇੱਧਰ ਤਰ੍ਹਾਂ। ਨਹੀਂ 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 ਧੰਨਵਾਦ ਆ। ਤੁਸੀਂ ਜਿਹੜਾ ਪਬਲਿਕ 'ਚ ਅਵੇਅਰਨੈਸ ਲਿਆਉਣੀ ਉਹ ਬੜੀ ਵੱਡੀ ਗੱਲ ਆ। ਮੈਂ ਅੱਗੇ ਵੀ ਕਈ ਵਾਰੀ ਗੱਲ ਕਰਦਾ ਹੁੰਦਾ, ਸੋਸ਼ਲ ਮੀਡੀਆ ਚੀਜ਼ ਵੀ ਬਹੁਤ ਤਕੜੀ ਆ, ਵੀ ਜੇ ਤਾਂ ਕੋਈ ਆਪਾਂ 'ਚ ਫਾਇਦਾ ਉਠਾ ਲੈਣਾ ਵਾ।
ਜੀ।
ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਜੇ ਸੋਸ਼ਲ ਮੀਡੀਆ ਦਾ ਨਾ ਟਾਈਮ ਹੁੰਦਾ, ਨਾ ਤਾਂ ਦਲਬੀਰ ਸੋਹਣ ਵਾਲਾ ਗੰਨਾ ਹਾਈਲਾਈਟ ਹੋਣਾ ਹੀ, ਨਾ ਮੇਰੇ ਵਾਲਾ ਹੋਣਾ ਸੀਗਾ, ਸਾਡੇ ਦੋਵਾਂ 'ਚ ਹੀ ਖਤਮ ਹੋ ਜਾਣਾ ਸੀਗਾ। ਤੇ ਜੇ ਸੋਸ਼ਲ ਮੀਡੀਆ ਤੇ ਚੱਲਿਆ ਤੇ ਅੱਜ ਤੁਸੀਂ ਮੇਰਠ ਤਾਈਂ, ਯੂਪੀ ਤਾਈਂ, ਪੀਲੀਪਾ ਤੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਵਾਲੇ ਕਿੰਨੇ ਬੰਦੇ ਆਏ ਆ।
ਅਮਰੀਕਾ ਕੈਨੇਡਾ ਤਾਂ ਹੀ।
ਸਾਰੀ ਸੋਸ਼ਲ ਮੀਡੀਆ ਦੀ ਦੇਣ ਆ, ਬਾਕੀ PR Panjab ਦੀ ਦੇਣ ਆ। ਤੇ ਅਸੀਂ ਇਹਦੇ ਵਿੱਚ ਕੁਛ ਵੀ ਨਹੀਂ, ਜੋ ਵੀ ਯੋਗਦਾਨ ਆਏ ਸਾਡੇ ਬੱਚੇ ਗੋਲਡੀ ਹੁਣਾਂ ਦਾ ਵਾ, ਇਹਨਾਂ ਦਾ ਫਿਰ ਫਿਰ ਦੁਬਾਰਾ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਸਾਨੂੰ ਸੋਸ਼ਲ ਮੀਡੀਆ ਤੇ ਹਾਈਲਾਈਟ ਕੀਤਾ। ਤੇ ਤੁਹਾਨੂੰ ਫਿਰ ਦੁਬਾਰਾ ਜੀ ਆਖਦਾ ਤੇ ਸਾਰਿਆਂ ਨੂੰ ਆਪਾਂ ਫਤਿਹ ਬੁਲਾਉਂਦੇ ਹਾਂ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ਼੍ਰੀ।